R B India T V News ਤੇ ਜਿਵੇਂ ਤੁਸੀਂ ਲਗਾਤਾਰ ਦੇਖ ਰਹੇ ਹੋ Nakodar ਦੇ ਹਾਲਾਤ ਕੀ ਬਣੇ ਹੋਏ ਆ, ਔਰ ਸਾਡੇ ਵਿੱਚ ਇਸ ਵੇਲੇ ਵਿਕਾਸ ਭਾਜੀ ਖੜੇ, Vikas Mongia ਜੀ, ਔਰ ਇਹ ਦੱਸਣਾ ਚਾਹੁੰਦੇ ਆ ਇਹ ਭਾਜੀ ਉਹਨਾਂ ਦੇ ਮਹੱਲਿਆਂ ਦੇ ਵਿੱਚ ਵੀ ਤਕਰੀਬਨ ਸਾਰਾ ਘਰਾਂ ਦੇ ਵਿੱਚ ਪਾਣੀ ਆਇਆ ਹੋਇਆ। ਭਾਜੀ, ਬਹੁਤ ਬੁਰੇ ਹਾਲਾਤ ਹੋਏ ਪਏ ਆ।
ਪੁੱਛੋ ਨਾ ਜੀ, ਕਿਉਂਕਿ ਆਪਾਂ ਜਦੋਂ ਦੀ ਹੋਸ਼ ਸੰਭਾਲੀ ਆ ਕਦੀ ਇੰਨਾ ਪਾਣੀ ਦੇਖਿਆ ਨਹੀਂ। ਬਰਸਾਤਾਂ ਦਾ ਪਾਣੀ ਤਾਂ ਇੱਕ ਸਮਝ ਆਉਂਦੀ ਆ ਵੀ ਬਰਸਾਤਾਂ ਦਾ ਪਾਣੀ ਹੈ, ਪਰ ਇਹ ਬਰਸਾਤਾਂ ਵਾਲਾ ਪਾਣੀ ਨਹੀਂ ਹੈਗਾ, ਇਹ ਹੜ੍ਹਾਂ ਦਾ ਰੂਪ ਹੀ ਹੈ ਇਹ, ਕਿਉਂਕਿ ਪਿੰਡਾਂ ਦੇ ਵਿੱਚ ਹੜ੍ਹ ਬਹੁਤ ਆਏ ਹੋਏ ਆ ਔਰ ਹੜ੍ਹ ਪੀੜਤਾਂ ਦੇ ਵਾਸਤੇ ਵੱਖਰੀਆਂ ਵੱਖਰੀਆਂ ਸੰਸਥਾਵਾਂ ਆਪਣੀਆਂ ਮਦਦ ਦਾ ਲੈ ਕੇ ਪਹੁੰਚਦੀਆਂ ਪਈਆਂ।
ਜੀ ਜੀ
ਸੋ ਇਹ ਮਾਹੌਲ ਪਹਿਲੀ ਵਾਰ ਦੇਖਿਆ ਜੀ, ਔਰ Nakodar ਸ਼ਹਿਰ ਦੇ ਵਿੱਚ ਇੰਨਾ ਪਾਣੀ ਆਣਾ ਇਹ ਬਹੁਤ ਚਿੰਤਾ ਦਾ ਵਿਸ਼ਾ ਹੈਗਾ ਔਰ ਇੱਕ ਕਿਤੇ ਨਾ ਕਿਤੇ ਨਾਕਾਮੀ ਵੀ ਹੈਗੀ ਆ ਪ੍ਰਸ਼ਾਸਨ ਦੀ, ਤੁਹਾਨੂੰ ਪਤਾ ਹੀ ਹੈ।
ਜੀ। ਨਾਕਾਮੀ ਕਿਵੇਂ ਕਹਿ ਸਕਦੇ ਹੋ ਭਾਜੀ ਤੁਸੀਂ ਇਹ?
ਨਾਕਾਮੀ ਹੈ ਜੀ, ਕਿਉਂਕਿ ਅ, ਇਹ ਆਉਣ ਵਾਲੇ ਅ, ਪਹਿਲਾਂ ਤੋਂ ਹੀ ਇਹਦਾ ਹੋਮਵਰਕ ਚਾਹੀਦਾ, ਗਰਾਊਂਡ ਵਰਕ ਦੇ ਵਿੱਚ ਹੋਮਵਰਕ ਚਾਹੀਦਾ ਕਿ ਨਿਕਾਸੀ ਹੈ ਨਹੀਂ, ਸਭ ਤੋਂ ਵੱਡੀ ਗੱਲ ਤਾਂ ਇਹ, ਕਿਉਂਕਿ ਜਦੋਂ ਅਸੀਂ ਹੈਲਪਲਾਈਨ ਨੰਬਰ ਤੇ ਕਾਲ ਕਰਦੇ ਹਾਂ ਜਾਂ ਕਿਸੇ ਨੂੰ ਮਦਦ ਲਈ ਕਹਿੰਦੇ ਆ ਬਈ ਤੁਸੀਂ ਸਾਡੀ ਮਦਦ ਕਰੋ, ਬਈ ਅਸੀਂ ਫਸੇ ਹੋਏ ਆ ਇੱਥੇ ਇਸ ਵੇਲੇ, ਤੇ ਉਸ ਵੇਲੇ ਬਸ ਹੱਥ ਖੜੇ ਹੋ ਜਾਂਦੇ ਆ ਵੀ ਇਹੀ ਕਹਿੰਦੇ ਆ ਵੀ ਕਰੋ ਕਰੋ ਮਦਦ, ਅਸੀਂ ਤੁਹਾਡੇ ਨਾਲ ਆ।
ਜੀ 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 ਜੀ।
ਬਟ
ਮੈਂ ਭਾਜੀ ਦੇਖ ਰਿਹਾ ਤੇ ਮੈਂ ਦੋ ਚਾਰ ਘਰ ਨਾ ਜਿਹੜੇ ਉਹ ਤਾਂ ਆਪਣਾ ਘਰ ਖਾਲੀ ਕਰਕੇ ਤੋਂ ਚਲੇ ਗਏ ਆ।
ਹਾਂਜੀ ਹਾਂਜੀ ਬਿਲਕੁਲ, ਘਰਾਂ ਵਿੱਚ ਪਾਣੀ ਆਇਆ ਜੀ। ਪਿੱਛੇ ਸਾਡੇ ਭਾਜੀ ਆ ਅਤੁਲ ਛਾਬੜਾ, ਸੋ ਉਹਨਾਂ ਦੇ ਘਰ ਦੇ ਵਿੱਚ ਵੀ ਪਾਣੀ ਅੰਦਰ ਗਿਆ ਹੋਇਆ, ਉਹਨਾਂ ਦਾ ਸਮਾਨ ਕਾਫੀ ਖਰਾਬ ਹੋਇਆ, ਉਹ ਬਹੁਤ ਪਰੇਸ਼ਾਨ ਹੈਗੇ ਆ, ਸਾਰੀ ਰਾਤ ਸੁੱਤੇ ਨਹੀਂ ਤੇ ਨੀਂਦ ਤਾਂ ਸਾਡੀ ਗਲੀ ਵਿੱਚ ਵੀ ਕਿਸੇ ਨੂੰ ਨਹੀਂ ਆਈ, ਅਸੀਂ ਵੀ ਬਹੁਤ ਪਰੇਸ਼ਾਨ ਰਹੇ ਸਾਰੀ ਰਾਤ।
ਜੀ ਜੀ।
ਤੇ ਕੁਝ ਬਾਰਿਸ਼ ਦਾ ਪਾਣੀ ਔਰ ਹੜ੍ਹਾਂ ਦਾ ਪਾਣੀ ਔਰ ਓਵਰਫਲੋ ਵੀ ਹੈਗਾ ਓਵਰਆਲ।
ਅਹ ਅੰਕਲ ਜੀ, ਜਿੱਦਾਂ ਇਹ ਇਹ ਤੁਸੀਂ ਹਾਲਾਤ ਪਹਿਲਾਂ ਵੀ ਦੇਖੇ ਕਦੀ ਆਪਣੀ ਲਾਈਫ?
ਨਹੀਂ, ਮੈਂ ਤਾਂ ਚੰਡੀਗੜ੍ਹ ਵੀ ਰਿਹਾ, ਤਦ ਵੀ ਨਹੀਂ ਇਹੋ ਜਿਹਾ, ਹੁਣ ਇੱਥੇ ਦੇਖਿਆ ਬਹੁਤ ਬੁਰਾ ਹਾਲ ਹੈ। ਮੇਰੀ ਮੈਂ ਨੱਬੇ ਤੋਂ ਰਹਿ ਰਿਹਾ।
ਤੁਸੀਂ Nakodar ਦੇ ਕਦੋਂ ਤੋਂ ਰਹੇ ਨੇ Nakodar ਵਿੱਚ? ਤੇ ਤੁਸੀਂ ਨੱਬੇ ਤੋਂ ਇੱਥੇ ਰਹਿ ਰਹੇ ਹੋ। ਮੈਂ ਦੇਖ ਰਿਹਾ ਇੱਥੇ ਅੰਕਲ ਜੀ ਖੜੇ। ਅੰਕਲ ਜੀ, ਤੁਸੀਂ ਇਹ ਹਾਲਾਤ ਜਿਵੇਂ ਪਹਿਲਾਂ ਹੜ੍ਹ ਆਏ ਸੀ ਕਹਿੰਦੇ ਅਠਾਸੀ ਚ,
ਨਾ ਨਾ, ਪਹਿਲੀ ਪਹਿਲੀ ਵਾਰੀ ਜੀ, ਪਹਿਲੀ ਵਾਰੀ ਕਦੇ ਦੇਖਿਆ ਹੀ ਨਹੀਂ ਤਾਂ ਪਹਿਲੀ ਵਾਰੀ ਦੇਖਿਆ ਜੀ। ਪਤਾ ਨਹੀਂ
ਮੈਂ ਦੇਖ ਰਿਹਾ ਤੁਹਾਡੇ ਘਰਾਂ 'ਚ ਵੀ ਬਹੁਤ ਜ਼ਿਆਦਾ ਪਾਣੀ ਨੁਕਸਾਨ ਹੋਇਆ ਵਾ,
ਬਹੁਤ ਜ਼ਿਆਦਾ ਜਿਵੇਂ ਪੈਰ ਦੇ ਪਿੱਛੇ ਸਾਰੇ ਘਰ ਭਰੇ ਪਏ ਨੇ, ਡੁੱਬੇ ਪਏ ਘਰ, ਪਾਣੀ ਅੰਦਰ ਪਾਣੀ ਆ, ਬਹੁਤ ਬੁਰਾ ਹਾਲ ਆ। ਬਹੁਤ
ਤੇ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਹੈਗੀ ਆ?
ਮੰਗ ਇਹ ਵੀ ਆਪਣੇ ਕੋਈ ਸੁਣਦਾ ਹੀ ਨਹੀਂ, ਕੋਈ ਗੱਲ ਨਹੀਂ ਸੁਣਦਾ ਕੋਈ, ਨਾ ਕੋਈ ਆਇਆ, ਤੁਸੀਂ ਆਏ ਆ, ਕੋਈ ਆਉਂਦਾ ਹੀ ਨਹੀਂ ਇੱਥੇ, ਨਾ ਹੀ ਪੁੱਛਿਆ ਗਏ ਨੇ, ਬਹੁਤ ਔਖੇ ਆ ਇੱਥੇ।
ਔਰ ਮੇਰੀ ਬੇਟੀ ਸਾ- ਸਾਰੀ ਰਾਤ ਜਾਗਦੀ ਰਹੀ ਹੈ, ਮੈਂ ਇਕੱਲਾ ਹੈਗਾ,
ਮੈਂ ਜੀ ਜੀ
ਮਿਸਿਸ ਐਕਸਪਾਇਰ ਹੋ ਚੁੱਕੇ ਆ।
ਜੀ। ਤੁਸੀਂ ਦੇਖ ਸਕਦੇ ਆ ਲੋਕ ਕਾਫੀ ਪਰੇਸ਼ਾਨ ਹੈਗੇ ਆ। ਵਿਕਾਸ ਭਾਜੀ ਨੇ ਵੀ ਜਿਵੇਂ ਦੱਸਿਆ ਇੱਥੇ ਦੇ ਹਾਲਾਤ ਬਹੁਤ ਬੁਰੇ ਹੋਏ। ਕੱਲ ਦੇ ਹਾਲਾਤ ਜਿਹੜੇ Nakodar ਸ਼ਹਿਰ ਦੇ Sunder Nagar ਮੁਹੱਲਾ, ਪਾਣੀ ਜਿਹੜਾ ਇਧਰੋਂ ਕਾਫੀ ਜ਼ਿਆਦਾ ਆਇਆ ਹੋਇਆ। ਭਾਜੀ, ਤੁਹਾਨੂੰ ਲੱਗਦਾ ਹੈ ਵੀ ਇਹ ਜਿਹੜਾ ਵੀ ਇੱਕ ਦੋ ਦਿਨ ਤੱਕ ਮਾਹੌਲ ਠੀਕ ਹੋ ਜਾਊਗਾ?
ਲੱਗਦਾ ਤਾਂ ਹੈ ਨਹੀਂ ਹੈ ਜੀ, ਕਿਉਂਕਿ ਸਾਨੂੰ ਆਦਤ ਪਈ ਹੋਈ ਹੈ ਮੋਬਾਈਲ ਦੀ, ਅਸੀਂ ਬਾਰ-ਬਾਰ ਫੋਰਕਾਸਟ ਦੇਖਦੇ ਪਏ ਆ ਬਈ ਵੈਦਰ ਕਿੱਦਾਂ ਦਾ ਹੈਗਾ। ਵੈਦਰ ਦੇ ਵਿੱਚ ਤਾਂ ਹਜੇ ਵੀ ਹੰਡਰਡ ਪਰਸੈਂਟ ਬਾਰਿਸ਼ ਹੀ ਸ਼ੋ ਹੋ ਰਹੀ ਹੈ, ਤੇ ਫਿਰ ਵੀ ਅਰਦਾਸ ਕਰਦੇ ਪਏ ਆ ਅਕਾਲ ਪੁਰਖ ਅੱਗੇ ਵੀ ਸਭ ਕੁਝ ਠੀਕ ਠਾਕ ਹੋ ਜਾਵੇ। ਔਰ
ਭਾਜੀ, ਇੱਥੇ ਇਕਜੁੱਟਤਾ ਜਿਹੜੀ ਬਹੁਤ ਜ਼ਰੂਰੀ ਹੈ ਇਸ ਵੇਲੇ, ਕਿਉਂਕਿ ਜੇਕਰ ਇਹ ਇਹਨਾਂ ਨੂੰ ਕਾਬੂ ਪਾਉਣ ਵਾਸਤੇ।
ਹਾਂਜੀ, ਬਹੁਤ ਜ਼ਰੂਰੀ ਹੈ ਜੀ, ਬਿਲਕੁਲ ਬਿਲਕੁਲ ਜੀ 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 ਕਿਉਂਕਿ ਅਹ, ਪ- ਪ- ਪਰਮਾਤਮਾ ਵਾਹਿਗੁਰੂ ਇਮਤਿਹਾਨ ਲੈ ਰਿਹਾ ਸਾਰਿਆਂ ਦਾ।
ਜੀ
ਇਸ ਮੌਕੇ ਤੇ ਅਸੀਂ ਇਕਜੁੱਟ ਰਹੀਏ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਅੱਗੇ ਵੱਧ ਕੇ ਅਸੀਂ ਸੇਵਾ ਲਈ ਆਈਏ।
ਜੀ ਮੈਨੂੰ ਕਿੱਦਾਂ ਆਪਾਂ ਕੰਟਰੋਲ ਕਰੀਏ? ਜੀ ਜੀ ਜੀ
ਹਾਂਜੀ, ਕਿਉਂਕਿ ਜਿੰਨੇ ਵੀ ਪਰੇਸ਼ਾਨ ਲੋਕ ਹੈਗੇ ਆ, ਕੋਈ ਤੁਹਾਡੇ ਕੋਲੋਂ ਰਾਸ਼ਨ ਜਾਂ ਪੈਸੇ ਨਹੀਂ ਮੰਗ ਰਿਹਾ।
ਜੀ
ਸਿਰਫ ਅਸੀਂ ਇਹੀ ਚਾਹੁੰਦੇ ਆ ਵੀ ਇਹ ਜਲਦੀ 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 ਜਿਹੜਾ ਇਹ ਪਾਣੀ ਹੈ, ਇਹਦੀ ਨਿਕਾਸੀ ਮੰਗਦੇ ਆ ਬਸ, ਜਲਦੀ ਇਹ ਪਾਣੀ ਦੂਰ ਹੋਵੇ।
ਜੀ। ਤੁਸੀਂ ਦੇਖ ਸਕਦੇ ਆ Nakodar ਦੇ ਮੁਹੱਲਾ Sunder Nagar ਦੇ ਹਾਲਾਤ, ਜਿਹੜੇ ਲੋਕ ਵੀ ਪਰੇਸ਼ਾਨ ਹੋਏ ਪਏ। ਕੱਲ ਤੋਂ ਜਿਹੜੇ ਲੋਕ ਜਿਹੜੇ ਸੁੱਤੇ ਵੀ ਨਹੀਂ ਹੈਗੇ ਤਕਰੀਬਨ। ਇੱਥੇ ਲਾਈਟ ਵੀ ਕਹਿੰਦੇ ਬੰਦ ਹੋਈ ਪਈ ਆ, ਕਹਿੰਦੇ ਲਾਈਟ ਛੱਡੀ ਤੇ ਨੁਕਸਾਨ ਹੋਏਗਾ, ਕਰੰਟ ਕਰੰਟ ਵੀ ਆ ਸਕਦਾ ਆ।
ਹਾਂਜੀ, ਬਹੁਤ ਅਰਥ ਹੋ ਰਹੀ ਹੈ ਜੀ, ਬਹੁਤ ਖੰਭਿਆਂ ਦੇ ਵਿੱਚ ਖੰਭੇ ਡਾਊਨ ਵੀ ਹੋਏ, ਉਹ ਖੰਭੇ ਆਪਣੀ ਗ੍ਰਿਪ ਛੱਡ ਗਏ ਆ।
ਅੱਛਾ ਜੀ।
ਹਨਾ, ਜਿਹੜੇ ਬਿਜਲੀ ਮਹਿਕਮੇ ਦੇ ਖੰਭੇ ਹੈਗੇ ਆ, ਪਾਣੀ ਦੇ ਕਰਕੇ ਪਿੱਛੇ ਪਾਣੀ ਵਾਲੀ ਚੱਕੀ ਦੇ ਕੋਲ ਖੰਭੇ ਡਾਊਨ ਹੋਏ ਪਏ ਆ, ਉਹ- ਉਹਦਾ ਕਰਕੇ ਕਰੰਟ ਵੀ ਆਇਆ ਹੈਗਾ।
ਜੀ ਜੀ, ਔਰ ਤੁਸੀਂ ਸਾਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਦੀਆਂ ਜਿਹੜੀਆਂ ਅੱਖਾਂ ਖੁੱਲ ਸਕਣ ਔਰ Nakodar ਦੇ ਇਸ ਹਾਲਾਤਾਂ ਦੇ ਕਾਬੂ ਪਾ ਸਕਣ। ਤੁਸੀਂ ਦੇਖਦੇ ਰਹੋ R B India T V News, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।